ਆਪਣੇ ਸਾਥੀਆਂ ਵੱਲੋਂ ਤੁਹਾਨੂੰ ਬੇਨਤੀ ਕਰਨਾ ਚਾਹਨਾ ਹੈ ਕਿ ਅੱਜ 0 ਆਰ ਦੇ ਵਿੱਚ ਮੈਂ ਇੱਕ ਰੈਜ਼ੋਲੂਸ਼ਨ ਆਪਣੀ ਸਾਰੀ ਪਾਰਟੀ ਵੱਲੋਂ ਲੈ ਕੇ ਆਂਦਾ ਸੀ ਕਿ ਜਿਹੜੀ ਅਨਪਾਰਲਲ ਦੇ ਸੈਕਰੀਫਾਈਸ ਹੈ ਸ਼ਹੀਦੇ ਆਜ਼ਮ ਭਗਤ ਸਿੰਘ ਜੀ ਇਸ ਮਹਾਨ ਦੇਸ਼ ਨੂੰ ਆਜ਼ਾਦੀ ਦਿਵਸ ਦੇ ਵਿੱਚ ਸਮੁੱਚਾ ਹਿੰਦੁਸਤਾਨੀ ਸਾਰੇ ਹੀ ਹਿੰਦੁਸਤਾਨ ਦੇ ਵਾਸੀ ਸਾਰਾ ਪੰਜਾਬੀ ਜਗਤ ਇਹ ਚੰਦ ਹੈ ਕਿ ਪੰਜਾਬ ਐਸੈਂਬਲੀ ਯੂਨੀਮਸ ਰੈਜ਼ੋਲੂਸ਼ਨ ਪਾਏ ਹਿੰਦੁਸਤਾਨ ਦੀ ਸਰਕਾਰ ਨੂੰ ਇਹ ਗੱਲ ਮੰਗ ਕਰੇ ਕਿ ਉਹਨਾਂ ਦੀ ਅਨਪੈਲੈਂਡ ਜਿਹੜੀ ਸੈਕਰੀਫਾਈਸ ਹੈ ਉਹਦੇ ਬਾਅਦ ਸੇ ਉਹਨਾਂ ਨੂੰ ਭਾਰਤ ਰਤਨਾ ਦਾ ਅਸੀਂ ਚਾਹੁੰਦੇ ਹਾਂ ਕਿ ਸਨਮਾਨ ਉਹਨਾਂ ਨੂੰ ਦਿੱਤਾ ਜਾਏ ਬੜਾ ਅਨਫੋਰਚੂਨੇਟ ਹੈ ਕਿ ਆ ਮੈਂ ਰੈਜ਼ੋਲੂਸ਼ਨ ਪੜ ਕੇ ਸੁਣਾਣਾ ਚਾਹਨਾ ਜਿਹੜਾ ਤਿਆਰ ਕੀਤਾ ਸੀ دس ہاؤس یونیمسلی ریزالوز ٹو ریکمینڈ ٹو دی گورمنٹ آف انڈیا ٹو کانفر دی بھارت رتن اوارڈ آن شہید اعظم سردارشن آف انل اینڈ انسپریشنل سیکریفائز انگ دی موومینٹ اگینسٹ دی برٹش کلونیئل رو آ میں تم دسنا چاہنا کہ اسپیکر صاحب نے میم بولنے کا وقت دتا बोलन ਦੇ ਟਾਈਮ ਹੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ ਨੇ ਇੱਕ ਮੈਂਬਰ ਖੜਾ ਕਰ ਦਿੱਤਾ ਤੇ ਇਤਰਾਜ਼ ਕਰਨਾ ਸ਼ੁਰੂ ਕਰ ਦਿੱਤਾ ਵੇਖੋ ਕਿੰਡੀ ਅਨਫੋਰਚਨਟ ਗੱਲ ਹੈ ਰੋਜ਼ ਜ਼ੀਰੋ ਆਰ ਦੇ ਵਿੱਚ ਸਵਾਲ ਜਵਾਬਾਂ ਦੇ ਵਿੱਚ ਆਪਣੀ ਚੈਲੰਜ ਦੇ ਵਿੱਚ ਅਸੀਂ ਇੱਕ ਦੂਜੇ ਤੇ ਕੁਝ ਵੀ ਖਿਲਾਫ ਜਾਂ ਹੱਕ ਚ ਗੱਲ ਕਹਿ ਸਕਦੇ ਹਾਂ ਸਭ ਨੂੰ ਪੂਨ ਹੱਕ ਔਰ ਜਦੋਂ ਐਡਾ ਇੱਕ ਸੌਲਮ ਰੈਜ਼ੋਲੂਸ਼ਨ ਲੈ ਕੇ ਆ ਰਹੇ ਆ ਇੱਕ ਪੁੱਤਰ ਰੈਜ਼ੋਲੂਸ਼ਨ ਆ ਰਿਹਾ ਉਸ ਟਾਈਮ ਤੇ ਸਪੀਕਰ ਸਾਤਾ ਜਿਹੜਾ ਰੋਲ ਸੀ ਮੈਂ ਸਮਝਣਾ ਬੜਾ ਬਦਕਿਸਮਤੀ ਦੇ ਨਾਲ ਇਹ ਸਿਗਨਲ ਮੈਨੂੰ ਲੱਗਦਾ ਸਿੱਧਾ ਦਿੱਲੀੋਂ ਆਇਆ ਸੀ ਅੱਜ ਉਹਨਾਂ ਦੀ ਅੱਖਾਂ ਵਿੱਚ ਉਹਨਾਂ ਦੇ ਬਿਹੇਵੀਅਰ ਵਿੱਚ ਫਰਕ ਸੀ ਉਹਨਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਿਹੜਾ ਰੈਜ਼ੋਲੂਸ਼ਨ ਹੈ ਉਹਦੇ ਵਿੱਚ ਰੂਲਸ ਐਂਡ ਰੈਗੂਲੇਸ਼ਨਸ ਕੋਟ ਕਰਨੇ ਸ਼ੁਰੂ ਕਰ ਦਿੱਤੇ ਬਹੁਤ アンफोर्टुनेट ਮੈਂ ਆ ਫੋਟੋ ਦਿਖਾਣਾ ਚਾਹੁੰਦਾ ਤੁਹਾਨੂੰ ਜਿਸ ਵਿਅਕਤੀ ਨੇ ਕੰਮ ਕੀਤਾ ਉਹਦਾ ਨਾਮ ਹੈ ਭਗਵੰਤ ਸਿੰਘ ਪਾਟਣਾ ਤਹਿਸੀਲ ਦਾ ਰਹਿਣ ਵਾਲਾ ਉਹਨੇ ਕੋਸ਼ਿਸ਼ ਕੀਤੀ ਆ ਤੁਸੀਂ ਵੇਖੋ ਕਈ ਸਾਲਾਂ ਦੀ ਆ ਸੰਵਾ ਸਾਹਿਬ ਨੇ ਇਹਦੇ ਵਿੱਚ ਸੀਐਮ ਪੰਜਾਬ ਭਗਵੰਤ ਬਾਣੇ ਅਗਲੀ ਫੋਟੋ ਦੇ ਵਿੱਚ ਇਹ ਜੱਤੀ ਸਪੀਕਰ ਸਾਹਿਬ ਨੇ ਇਹਦੇ ਵਿੱਚ ਐਫਐਮ ਸਾਹਿਬ ਨੇ ਅਗਲੀ ਦੇ ਵਿੱਚ ਅਮਨ अरोड़ा ਜੀ ਨੇ ਖੜੇ ਜੀ ਆ ਤੁਸੀਂ ਵੇਖੋ ਉਹਦਾ ਵਰਕ ਕੋ ਇੱਕ ਇੱਕ ਬੰਦੇ ਕੋਲ ਪਿਛਲੇ ਸਾਲਾਂ ਦਾ ਲਾਲ ਖਤਾਬ ਲਈ ਕਰਦੇ ਇਹਨਾਂ ਸਾਰਿਆਂ ਕੋ ਚਿੱਠੀਆਂ ਲਿਖਵਾਈਆਂ ਨੇ ਐਮ ਐਲ ਏਸ ਕੋ ਐਮ ਪੀਸ ਕੋ ਆਪ ਦੇ ਚੀਫ ਮਿਨਿਸਟਰ ਕੋ ਸਪੀਕਰ ਕੋ ਇਹਨਾਂ ਦੇ ਫਾਈਨੈਂਸਿਸ ਤੋਂ ਇਹਨਾਂ ਦੇ ਪਾਰਟੀ ਪ੍ਰਧਾਨ ਕੋ ਤੇ ਜਦੋਂ ਅਸੀਂ ਉਹ ਗੱਲ ਕੀਤੀ ਜਿਹੜਾ ਸਾਰਾ ਹਿੰਦੁਸਤਾਨ ਤੇ ਹਰ ਪੰਜਾਬੀ ਚੰਦ ਤੇ ਇਹਨਾਂ ਨੇ ਉਸੇ ਟਾਈਮ ਇੱਕ ਆਪਣੇ ਮੈਂਬਰ ਨੂੰ ਖੜ੍ਹਾ ਕਰਕੇ ਇੱਕ ਬਿਲਕੁਲ ਹੀ ਇੱਕ ਮਟੀਰੀਅਲ ਇਸ਼ੂ ਤੇ ਇੱਥੇ ਸਾਰੇ ਹਾਊਸ ਦੇ ਵਿੱਚ ਮੈਂ ਸਮਝਦਾ ਸ਼ਹੀਦਾਂ ਦਾ ਅਪਮਾਨ ਕਰਨ ਦੀ ਕੋਸ਼ਿਸ਼ ਹੈ ਮੈਨੂੰ ਬਹੁਤ ਭਾਰੀ ਅਫਸੋਸ ਹੈ ਕਿ ਇਹਨਾਂ ਦੇ ਚਿਹਰੇ ਨੂਰਾਨੀ ਨੇ ਤੇ ਕਰਤੂਤਾ ਕਾਫਰਾਨੀ ਨੇ ਜਿਹੜੇ ਤੁਸੀਂ ਵੇਖੋ ਇਹਨਾਂ ਦੇ ਚਿਹਰਿਆਂ ਤੋਂ ਬੜੇ ਨੂਰਾਨੀ ਨੇ ਕਰਤੂਤਾ ਕਾਫਰਾਨੀ ਨੇ ਇਸ ਪਾਰਟੀ ਦੀ ਸੋਚ ਤੁਸੀਂ ਵੇਖੋ ਪਿੱਛੇ ਫੋਟੋ ਲਾਈ ਹੈ ਡਾਕਟਰ ਪੀ 임ਰਾਵ ਸਾਹਬੰਗੇ ਅੰਬੇਦਕਰ ਸਾਹਿਬ ਵੀ ਪਿੱਛੇ ਆਪਣੇ ਹਰ ਦਫਤਰ ਚ ਫੋਟੋ ਲਾਈ ਸ਼ਹੀਦ ਆਜ਼ਮ ਭਗਤ ਸਿੰਘ ਜੀ ਵਟ ਸੋਚ ਇਸ ਟੋਟਲ ਇਹਨਾਂ ਦੀ ਉਹ ਹੈ ਜਿਹੜੀ ਉਸ ਟਾਈਮ ਦਾ ਜੇਮਸ ਸਕਾਟ ਵੀ ਸੋ ਸੀ ਜਿਨੇ ਸਾਈਮਨ ਕਮਿਸ਼ਨ ਦੇ ਵੇਲੇ ਛੇਰੇ ਪੰਜਾਬ ਲਾਲਾ ਲਾਜਪਤ ਰਾਏ ਜੀ ਤੇ ਲਾਠੀ ਚਾਰਜ ਕੀਤਾ ਤੇ ਉਹਨਾਂ ਦੀ ਸ਼ਹਾਦਤ ਹੋਈ ਸੀ ਇਹ ਉਹ ਜਮਾਤ ਹੈ ਇਹ ਉਹ ਜਮਾਤ ਹੈ ਜਿਹੜਾ ਚਿਹਰਾ ਕੋਈ ਹੈ ਜਿਹਨੇ ਨਰਲਨੀ ਪਰ ਕਰਤੂਤ ਕਾਫਰਾ ਨੇ ਅਸੀਂ ਵਾਕ ਆਊਟ ਕੀਤਾ ਅੱਜ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਮੈਂ ਵਿਸ਼ੇਸ਼ ਤੌਰ ਕਸਟੋਡੀਅਨ ਆਫ ਦ ਹਾਊਸ ਜਿਹੜੇ ਸਾਡੇ ਸਪੀਕਰ ਸਾਹਿਬ ਨੂੰ ਚਿੱਠੀਆਂ ਲਿਖੀਆਂ ਨੇ ਮੈਂ ਤੁਹਾਨੂੰ ਉਹਦੇ ਚਿੱਠੀਆਂ ਬਖਾਉਂਦਾ ਜਿਹਦੇ ਵਿੱਚ ਉਹਨਾਂ ਨੇ ਪ੍ਰਾਈਮ ਮਿਨਿਸਟਰ ਤੱਕ ਨੂੰ ਚਿੱਠੀਆਂ ਲਿਖੀਆਂ ਨੇ ਕਿ ਆ ਸਾ ਕੁਲਤਾਰ ਸਿੰਘ ਦੀ ਚਿੱਠੀ ਆ ਕੁਰਦਾਰ ਸਿੰਘ ਦੀ ਚਿੱਠੀ ਤੁਸੀਂ ਵੇਖੋ ਪ੍ਰਾਈਮ ਮਿਨਿਸਟਰ ਨੂੰ ਲਿਖੀ ਹੈ ਕੀ ਲਿਖਿਆ 669 ਮੋਦੀ ਜੀ ਆਏ ਹੰਬਲੀ ਰਿਕਵੈਸਟ ਟੂ ਜਨ ਦ ਫਰੀडम फाइਟਰਸ ਚੇਤਿਆਜਮ ਭਗਤ ਸਿੰਘ ਦੀ ਰਾਜਗੁਰੂ ਸੁਖਦੇਵ ਦੀ ਉਹ ਸਾਰੀਆਂ ਗੱਲਾਂ ਕਰਦੇ ਹੋਏ ਟੂ ਬੀ ਗਿਵਨ ਸਟੇਟਸ ਆਫ ਨੈਸ਼ਨਲ ਮਾਈਟਰ ਐਂਡ ਵੀ ਬੈਸਟੋਰਡ ਭਾਰਤ ਰਤਨਾ ਫॉर द ਅਬਲੈਂਸ਼ਨ ਫਰੀडम ਫਾਈ ਆ ਚਿੱਠੀ ਇਹ ਇੱਕ ਪਾਸੇ ਚਿੱਠੀਆਂ ਲਿਖਦੇ ਨੇ ਜਦੋਂ ਆਪੋਜੀਸ਼ਨ ਵਾਲੇ ਕੋਈ ਰੈਜ਼ੋਲੂਸ਼ਨ ਲੈ ਕੇ ਆਂਦੇ ਨੇ ਤੇ ਇਹ ਆਦਮੀ ਉਥੇ ਰੈਜ਼ੋਲੂਸ਼ਨ ਨੂੰ اپੋਜ਼ ਕਰਦੇ ਨੇ ਰੌਲਾ ਰੱਪਾ ਪਾਉਂਦੇ ਨੇ ਇਹ ਸਮਝਦੇ ਨੇ ਕਿ ਰੈਜ਼ੋਲੂਸ਼ਨ ਕੱਲਾ ਇਹਨਾਂ ਵੱਲੋਂ ਹੀ ਆਣਾ ਚਾਹੀਦਾ ਸੀ ਇਹਨਾਂ ਵੱਲੋਂ ਵੀ ਆਉਂਦਾ ਸੀ ਸਪੋਰਟ ਕਰਨੋਂ ਪਿਆਸ ਬਹੁਤ ਅਫਸੋਸਾਖੋ ਹੈ ਬਹੁਤ ਦੁਖਦਈ ਬਹੁਤ ਹੀ ਦੁਖਦਈ ਇਹ ਮੌਕਾ ਹੈ ਤੋ ਐਸੀ ਗੱਲ ਕਰ ਅਸੀਂ ਹਾਊਸ ਤੋਂ ਬਾਹਰ ਉੱਠ ਕੇ ਆਏ ਆ ਇਹਨੂੰ ਕੰਡੈਮਨ ਕਰਨੇ ਆ ਸਮੁੱਚੇ ਪੰਜਾਬ ਨੂੰ ਤੇ ਹਿੰਦੁਸਤਾਨੀਆਂ ਨੂੰ ان فرضی انقلابیاں کی سوچ بارے چنگی طرح جاننا ہو جانا چاہیے یہ میں ہندی چینلز کے لیے یہ بات کہنا چاہتا ہوں ایک بھگونت سنگھ نام کے گھگا گاؤں ہے ان کا پٹیالہ میں پاترہ تحصیل ہے انہوں نے یہ لال کتاب تیار کر رکھی انہوں نے ساری پریٹیکل جماعتوں کے لیڈرز کے پاس میں سے لیٹرز لے رکھی ہیں پرائیم منسٹر کے نام پر سارے ایم پیز نے لکھا ہوئے آپ کے سی ایم مان صاحب کی چٹی ہے سنما صاحب کی ہے امن اروڈا جی کی ہے جس میں انہوں نے پیش کش کی ہوئی ہے کہ شہید آدم بھگت سنگھ راج گرو سمدیب جی ان کو نیشنل مارٹرز ڈیکلیئر کیا جائے اور بھارت ردنا سے شہید آدم بگت سنگھ جی کو سلمان دیا جائے آج صبح آر میں سپیکر صاحب نے داز کو ایز لیڈر آف دی اپوزیشن موقع دیا کہ آپ اپنی بات رکھیں یا تو میرا خیال ہے ان کو ہو سکتا کسی حساب سے تم جب آپ پرپیر کرتے ہو بات لیک بھی ہو جاتی ہے تو انہوں نے جب میں نے یہ ریزولوشن پر بات اپنی رکھنی شروع کی تو ان کے اپنے لوگوں نے اطراف جتانا شروع کی میں پوچھنا چاہتا ہوں آج سارا ہندوستان سارے ہندوستانی ہمارے پنجابی وشیشت اور نوجوان پیڑی جو ہے ہمارے دیش کی وہ سارے چاہتے ہیں کہ اتنے سالوں سے جو بھارت رتنا سے نوازا نہیں گیا شیدی اعظم بھگت سنگھ جی کو ان کو نوازنا چاہیے اور یہ ایک فرضی انقلابی جواب جو پیچھے فوٹو تو رکھتی ہے ڈاکٹر امبیدکر صاحب کی اور شیدی اعظم بھگت سنگھ جی سوچ ان کی جیسے ایک پرانا ایک کہاوت تھی کہ چہرے نورانی ہیں مگر کرتوت ان کی کافرانوں والی کافروں والی کرتوت ہے چہرے نورانی ہیں بڑی بڑی کرسیوں پر بیٹھے ہیں آج جب یہ ریزولوشن میں لے کر آیا انہوں نے اس ریزولوشن کو پوز کیا اسی وجہ سے ساری پارٹی آج واک آؤٹ کیا ہے ہمیں گہرے ہمارے دکھ ہمارے دل کو اس کے ساتھ ایک دھیس اور گھو پہنچا ہے اور ہم اس کو کنڈیم کرتے ہیں اور سارے ہندوستان ہندوستانیوں کو اور نوجوانوں کو یہ بتاتے ہیں کہ آپ نے کس قسم کا جماعت پر پنجاب صاحب اپوز کیوں کیا گیا کیونکہ یہ تو جنڈمس ہونا چاہیے تھا کیونکہ شہید بھگت سنگھ کا درجہ بہت اونچا درجہ بنا ایک ہے میں ایک گل کہیں کہنا وہ تو سپیکر صاحب یہ بات تو سپیکر ہی بتا سکتے اور انفارچونیٹ بات کیا ہے ادھر سپیکر صاحب نے رول کوٹ کرنا شروع کر دیا اگر ریزولوشن لانا تھا پندرہ دن کا مجھے نوٹس دیتے तो भाई 15 दिन के नोटिस पर तो अभी तक कभी विधानसभा ही नहीं हुई भागना साहब ये सरकार ਦਾ ਆਪਣੇ ਕਮਰਿਆਂ ਦੇ ਵਿੱਚ ਸਦਰ ਸਿੰਘੀਆਂ ਕਪਾ ਲਾਉਂਦੀ ਹੈ ਤੁਹਾਨੂੰ ਵੀ ਉਨ੍ਹਾਂ ਦੇ ਕਰਨ ਦਾ ਕਾਰਨ ਤੁਸੀਂ ਗੱਲ ਨਹੀਂ ਸਮਝਦੇ ਇਹਨਾਂ ਨੂੰ ਇਹ ਤਕਲੀਫ ਹੋਣੀ ਹੈ ਕਿ ਆਪੋਜੀਸ਼ਨ ਵੱਲੋਂ ਰੈਜ਼ੋਲੂਸ਼ਨ ਕਿਉਂ ਆ ਰਹੇ ਕਿਉਂਕਿ ਇਹ ਮੇਰਾ ਖਿਆਲ ਇਹਨਾਂ ਨੂੰ ਆਪਣੀ ਗੱਲ ਦਾ ਤੇ ਧਿਆਨ ਨਹੀਂ ਰਿਹਾ ਜਦੋਂ ਰੈਜ਼ਰਵੇਸ਼ਨ ਕਾਂਗਰਸ ਵੱਲੋਂ ਆਇਆ ਇਹਨਾਂ ਨੂੰ ਤੇਲੀ ਪਹੁੰਚੀ ਬਾਈਵਾ ਸਾਹਿਬ ਬਾਈਵਾ ਸਾਹਿਬ ਬਾਈਵਾ ਸਾਹਿਬ ਬਾਈਵਾ ਸਾਹਿਬ ਇਲੈਕਸ਼ਨ ਦਿੱਤੀਆਂ ਜਿਹੜੀਆਂ ਫੋਟੋਆਂ ਲੱਗੀਆਂ ਉਹਦੇਆਂ ਕਮਰਿਆਂ ਦੇ ਵਿੱਚ ਟੋਟਲੀ ਦਿਖਾਵੇ ਬਾੜੇ ਇਹਨਾਂ ਦੀ ਵੇਖੋ ਸ਼ੀਦਿਆਜ਼ਮ ਭਗਤ ਸਿੰਘ ਤੇ ਡਾਕਟਰ ਅੰਬੇਦਕਰ ਦੀ ਸੋਚ ਨਾਲ ਦੇ ਬੱਤੀ ਬੰਦੇ ਦੀ ਬਾਈਵਾ ਸਾਹਿਬ ਜਿਹੜਾ ਉਹ ਸਵਾਲ ਖੜਾ ਕਰਦੇ ਉਹ ਇਹ ਕਹਿੰਦੇ ਆ ਪਏ ਆ ਕਿ ਤੁਹਾਡੀਆਂ ਸਰਕਾਰਾਂ ਇੱਥੇ ਵਰੀਆਂ ਉੱਥੇ ਵਰੀਆਂ ਉਦੋਂ ਤੁਸੀਂ ਕਿਉਂ ਨਹੀਂ ਮੂਵ ਕੀਤਾ ਲੋ ਮੋ ਗੱਜ ਤੁਹਾਡੀ ਸਰਕਾਰ ਨੇ ਇਸ ਵਿੱਚ ਕਿਉਂ ਨਹੀਂ ਮੂਵ ਕੀਤਾ ਗਿਆ ਹੈਗਾ ਇਹ ਜਿਹੜਾ ਰੈਜ਼ੋਲੂਸ਼ਨ ਸੀ ਬਹੁਤ سارے ਕੰਮ ਪੁਰਾਣੇ ਸਮੇਂ 'ਚ ਨਹੀਂ ਉਹਦਾ ਮਤਲਬ ਹੁਣ ਹੋਣੇ ਨਹੀਂ ਚਾਹੀਦੇ ਤੁਸੀਂ ਮੈਨੂੰ ਦੱਸੋ